ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਭਾਈ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ ਬਹੁਤ ਵਧੀਆ ਮਹਾਰਾਜ ਦੀ ਕਿਰਪਾ ਨਾਲ। ਸਵੇਰ ਸਵੇਰ ਦਾ ਟਾਈਮ ਹੈ ਜੀ ਤੇ ਆਪਣੇ ਖੇਤ ਦੇ ਵਿੱਚ ਗੇੜਾ ਵੱਜ ਰਿਹਾ, ਜਿਹੜਾ ਪਾਰ ਖੇਤ ਹੈ ਜੀ। ਇਹ ਸਾਡੇ ਪਿੰਡ ਤੋਂ ਡੇਢ ਕੁ ਕਿਲੋਮੀਟਰ ਪਰ ਪੈ ਜਾਂਦੀ ਜੀ ਇਹ ਜ਼ਮੀਨ ਸਾਡੀ। ਹੈ ਤਾਂ ਸਾਡੇ ਕੋਲ ਇੱਥੇ ਕਿੱਲਾ ਖੰਡੇ ਆ, ਬਾਕੀ ਸਾਨੂੰ ਪਿੰਡ ਜ਼ਿਆਦਾ ਜ਼ਮੀਨ ਹੈ, ਕਿਉਂਕਿ ਦੋ ਮੋਟਰਾਂ ਐ, ਇੱਕ ਉਰੇ ਆ, ਇੱਕ ਪਿੰਡ ਹੈ। ਉਰੇ ਨੇਤਰਬਾਈ ਨੂੰ ਜ਼ਿਆਦਾ ਜ਼ਮੀਨ ਹੈ ਵੀ ਪਿੰਡ ਸਾਡੇ ਕੋਲ ਜ਼ਿਆਦਾ ਜ਼ਮੀਨ ਹੈ। ਸੋ ਚਲੋ ਬਿਉਂਤਬੰਦੀ ਇੱਕਣਾ ਹੀ ਬਾਈ, ਬਜ਼ੁਰਗਾਂ ਨੇ ਜ਼ਮੀਨ ਵੰਡੀ ਵੀ ਹੈ ਸਾਰੀ, ਇਹ ਜਿਹੜੇ ਪਹੀਆਂ ਦੇ ਨਾਲ ਖੇਤ ਲਾਏ ਵੇ ਆ। ਸੋ ਚੱਲੀ ਜਾਂਦੇ ਜੀ ਮਹਾਰਾਜ ਦੀ ਕਿਰਪਾ ਦੇ ਨਾਲ। ਤੇ ਫਸਲ ਆ ਜਿਹੜੀ ਕਣਕ ਦੀ ਆਪਣੀ ਵਧੀਆ ਖੜੀ ਹੈ ਜੀ ਇਸ ਟਾਈਮ ਮਹਾਰਾਜ ਦੀ ਕਿਰਪਾ ਨਾਲ। ਤੁਹਾਨੂੰ ਇੱਕ ਚੀਜ਼ ਦਾ ਫਰਕ ਦਿਖਾਉਂਦਾ ਵੀ ਬਹੁਤ ਫਰਕ ਪੈ ਜਾਂਦਾ ਹੈ। ਚਲੋ ਹੁਣ ਮੈਂ ਪਿਛਲੇ ਕੈਮਰੇ ਨਾਲੇ ਦਿਖਾਉਂਦਾ ਤੁਹਾਨੂੰ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਬਾਈ ਆਹ ਖੜੀ ਆਪਣੀ ਕਣਕ, ਤੇ ਨਾ ਆਹ ਪਹਿਲੇ ਛਿਆੜ ਦੇਖੋ ਸਿਰੇ ਤੋਂ ਲੈ ਕੇ ਸਿਰੇ ਤੱਕ ਕਿੰਨਾ ਦਬਮਾ ਹੈ। ਇੱਥੇ ਤੇ ਅਗਲੇ ਸਿਆੜ ਤੇ ਕਣਕ ਸਾਰੀ ਉਹ ਤਗੜੀ ਹੈ। ਇੱਧਰ ਨੂੰ ਆਏ ਚਾਰਾਂ ਸਾਈਡ ਨੂੰ ਨਾ, ਪਹਿਲਾ ਸਾਈਡ ਉੱਧਰਲੀ ਸਾਈਡ ਵੀ ਐਨ ਕਣਕ ਦਬੀ ਵੀ। ਇਹਦਾ ਕਾਰਨ ਦੱਸ ਦਿੰਦਾ ਮੈਂ ਤੁਹਾਨੂੰ। ਅਸੀਂ ਉੱਥੇ ਤੇ ਮਸ਼ੀਨ ਚਲਾਈ, ਚੈੱਕ ਕਰ ਲਈ ਵੀ ਚੱਲਦੀ ਹੈ, ਜਦ ਕਿ ਦੇਖਿਆ ਨਹੀਂ ਡਾਏ ਵਾਲਾ ਜਿਹੜਾ ਪੋਰ ਤਾਂ ਉਹ ਬੰਦ ਹੋਇਆ ਵਾ ਤਾਂ ਸਾਰਾ ਹੀ ਜਾਮ ਹੋਇਆ ਵਾ ਤਾਂ। ਸੋ ਦੂਸਰੇ ਗੇੜੇ ਨੂੰ ਆ ਕੇ ਉਹ ਪਿੱਛੇ ਜੀ ਆ ਕੇ ਪਤਾ ਲੱਗਿਆ ਜਾਂ ਤੁਰਨ ਲੱਗੇ। ਸੋ ਉੱਥੇ ਫਿਰ ਸਾਡਾ ਘੰਟਾ ਡੇਢ ਘੰਟਾ ਲੱਗ ਗਿਆ, ਫਿਰ ਅਸੀਂ ਸਵਾਰ ਕੇ ਚਲਾਈ ਹੈ। ਉੱਥੇ ਤੇ ਦੇਖ ਲਓ ਵੀ ਜਿੱਥੇ ਤੇ ਡਾਇਆ ਚੱਲਿਆ ਨਾਲ ਪੋਰ, ਉਹ ਕਣਕ ਦੀ ਲੱਗੇ ਤਸੀਰ ਹੈ। ਖੁਰਾਕ ਨਾਲ ਇੰਨਾ ਫਰਕ ਪੈ ਜਾਂਦਾ। ਦੇਖੋ ਹੁਣ ਮੈਂ ਦਿਖਾ ਵੀ ਦਿੰਦਾ, ਆਹ ਸਿਆੜ ਦੇਖ ਲਓ, ਆਹ ਲਓ ਇੱਥੇ ਤੇ ਆ ਲੱਗੇ ਦਿਖਦੇ ਖੜੇ, ਇੱਥੇ ਤੇ ਕਣਕ ਜਿਹੜੀ ਲੱਗੇ ਖੇਤ ਲਕੋਈ ਖੜੀ ਆ ਬਾਈ। ਵੀ ਫਰਕ ਪੈਂਦਾ ਜੇ ਫਸਲ ਨੂੰ ਆਪਾਂ ਵੀ ਖਾਦ ਖੁਰਾਕ ਪਾਈਏ। ਹੁਣ ਇੱਥੇ ਪਿਆ ਨਹੀਂ ਹੈਗਾ, ਆਹ ਦੇਖ ਲਓ ਸਾਰਾ ਹੀ ਪਤਾ ਲੱਗ ਜਾਣਾ ਤੁਹਾਨੂੰ ਸਿਆੜ ਦਾ ਲੱਗੇ ਤਸੀਰ ਜਾਂ ਲੱਗੇ ਦਮਮਾ ਜਿਹਾ ਚੱਲਦਾ। ਤੇ ਬਾਕੀ ਭਾਈ ਆਹ ਕਹਿੰਦੇ ਆ ਖੱਡਾ ਲੁਕੋ ਕੇ ਜਿਹੜੇ ਰੱਖਦੇ ਆ, ਇਹ ਵੀ ਬਾਈ ਲੱਗ ਗਿਆ ਹੁਣ। ਆਹ ਲਓ ਇਹਨਾਂ ਨੇ ਵੀ ਫੁੱਲ ਬਟਾ ਫੁੱਲ ਆਪਣੇ ਢੇਰ ਲਾਤੇ ਆ। ਦੇਖ ਲਓ ਕਿਹਾ ਜਿਹਾ ਚੂਹਾ ਏ, ਖੱਡ ਵਿੱਚ ਲੁਕੋਈ ਵੀ ਹੈ ਉੱਪਰ ਮਿੱਟੀ ਆ ਵੀ ਤੇ ਆ ਵੀ। ਦੇਖ ਲਓ ਕਿਆ ਸਿਸਟਮ ਹੈ ਇਹਨਾਂ ਦਾ। ਇਹਦੀ ਤਾਂ ਖੱਡ ਉਰੇ ਦਿਖਦੀ ਵੀ ਇੱਥੇ ਜੇ, ਪਰ ਇਹਨਾਂ ਦੋਹਾਂ ਨੇ ਆਪਣੇ ਖੱਡ ਦੇ ਉੱਪਰ ਮਿੱਟੀ ਪਾ ਲਈ। ਸੋ ਚਲੋ ਭਾਈ ਇਹਨਾਂ ਨੇ ਵੀ ਰਹਿਣਾ, ਇਹਨਾਂ ਦੀ ਧਰਤੀ ਹੈ। ਬਾਕੀ ਬਾਈ ਪੱਤਝੜ ਦਾ ਮੌਸਮ ਚੱਲਦਾ, ਦੇਖ ਲਓ ਬੂਟਿਆਂ ਪਰ ਤੇ, ਠੀਕ ਨੀ। ਇਹ ਆ ਲਓ ਸਾਰੇ ਇਹਨੂੰ ਕਹਿੰਦੇ ਸੀ ਬਾਈ ਪੱਤਝੜ ਦਾ ਮੌਸਮ, ਸਾਰੇ ਬੂਟੇ ਪੱਤੇ ਲੱਗ ਗਏ ਝੜਨ।
ਸੋ ਬਸੰਤ ਤੋਂ ਬਾਅਦ ਨੌਸਰਤ ਆ ਜਾਣੀ, ਉਹਦੇ ਵਿੱਚ ਪੱਤੇ ਆ ਜਿਹੜੇ ਉਹ ਬੂਟੇ ਨੂੰ ਆਉਣ ਲੱਗ ਜਾਣੇ। ਹੁਣ ਇੱਕ ਗੇਲਾਂ ਹਲੇ ਤਾਂ ਥੋੜ੍ਹੇ ਥੋੜ੍ਹੇ ਪੱਤੇ ਦਿਖਦੇ ਆ, ਜਮਾਂ ਹੀ ਸਾਫ਼ ਹੋ ਜਾਣੇ ਬਾਈ, ਕੋਈ ਪੱਤਾ ਨਹੀਂ ਰਹਿਣਾ ਇਹਨਾਂ ਬੂਟਿਆਂ ਪਰ। ਪੰਦਰਾਂ ਵੀਹਾਂ ਦਿਨਾਂ ਦੇ ਵਿੱਚ ਜਾਣੀ ਸਮਝ ਲਓ ਝੜਨ ਲੱਗ ਜਾਣੇ ਪੱਤੇ। ਸੋ ਕਈ ਜਾਣੇ ਹੁਣ ਬੂਟਿਆਂ ਦੇ ਵਿੱਚ ਕਣਕ ਲੇਟ ਵੀ ਬੀਜ ਰਹੇ ਗੰਨੇ ਵਾਲੇ ਚ, ਅਗਲਾ ਕਹਿੰਦਾ ਚੱਲ ਪੱਤੇ ਝੜ ਲੈਣ ਦੇ। ਸੋ ਉੱਪਰ ਉੱਪਰ ਰਹਿ ਗਏ, ਦੇਖ ਲਓ ਕਿੰਨੇ ਪੰਦਰਾਂ ਵੀਹ ਵੀਹ ਫੁੱਟਾ ਜਿਹੜੇ ਪੱਤੇ ਉਹ ਝੜ ਚੁੱਕੇ ਆ। ਚਲੋ ਬਾਕੀ ਚੱਲੀ ਜਾਂਦੇ ਬਾਈ, ਸਾਡਾ ਏਰੀਆ ਬੂਟੇ ਵਾਲਾ ਲੈ ਦੇਖ ਲਓ, ਜਿੱਧਰ ਨੂੰ ਮਰਜ਼ੀ ਕੈਮਰਾ ਘੁਮਾਓ ਸਾਡੇ ਦਾ ਬੂਟਾ। ਤੇ ਉਹ ਬਾਈ ਨੇਤਰ ਬਾਈ ਦਾ ਫਾਰਮ ਆ ਗਿਆ। ਆਹ ਆ ਗਈ ਆਪਣੀ ਮੋਟਰ ਦੇ ਉਰਲੇ ਆ ਥੋੜ੍ਹਾ ਜਿਹਾ ਮੋਟਰ ਦਾ ਕੋਠਾ ਇਹ ਕੋਠੇ ਦੇ ਉਰਲੇ ਉੱਥੇ ਤੇ ਸਾਡੇ ਤਾਂ ਬਾਈ ਅਸੀਂ ਪਾਈਪ ਲਾਈਨ ਦੱਬੀ ਵੀ। ਆਹ ਰਾਜੂ ਬਾਈ ਦੇ ਖੇਤ 'ਚ ਆ ਗਿਆ ਨੱਕਾ, ਇੱਕ ਨਹੀਂ ਜਾਂਦੇ ਜਾਂਦੇ ਬਾਈ ਆਹ ਆ ਗਿਆ ਆਪਣੇ ਖੇਤ 'ਚ ਨੱਕਾ। ਤੇ ਬਾਕੀ ਹੇਠਾਂ ਵੀ ਫਸਲਾਂ ਖੜੀਆਂ, ਸਰੋਂ ਬੀਜੀ ਵੀ ਹੈ ਬਾਈ, ਉਹ ਰੇੜਾ ਜੋੜ ਹੋ ਰਿਹਾ ਦੇਖੋ, ਕੱਖ ਵੱਢ ਲਏ ਦੇਖੋ ਬਾਈ, ਕਹਿੰਦੇ ਜਾਨਵਰ ਨੂੰ ਵੇਖ ਲਾ ਜਾਂਦੀ ਇਹ। ਆਹ ਲਓ ਦੇਖ ਲਓ, ਠੀਕ ਨੀ, ਪੰਜਾਲੀ ਦੇ ਵਿੱਚ ਐਨ ਹੁਣ ਬਾਈ ਹੋ ਗਿਆ ਉਹ, ਠੀਕ ਨੀ, ਵੀ ਬੋਲ ਤਾਂ ਬਣਾਇਆ ਨਾ ਸਹੀ ਜਗ੍ਹਾ ਜਾ ਕੇ ਖੜ ਗਿਆ। ਚਲੋ ਬਾਕੀ ਬਾਈ ਚੱਲੀ ਜਾਂਦੇ ਆ ਕੰਮ ਮਹਾਰਾਜ ਦੀ ਦਇਆ ਦੇ ਨਾਲ। ਫਸਲਾਂ ਵਧੀਆ ਖੜੀਆਂ, ਅਗੇਤੀ ਪਛੇਤੀ ਫਸਲ ਹੋ ਜਾਂਦੀ। ਆ ਵੀ ਕਣਕ ਹੈ, ਹੁਣ ਆ ਵੀ ਕਣਕ ਹੈ, ਇਹ ਐ ਸੱਤ ਜਿਹੜੀ ਲੇਟ ਬੀਜ ਹੋ ਰਹੀ ਹੈ। ਸੋ ਉੱਪਰ ਥੋੜ੍ਹੀ ਜਿਹੀ ਤੇ ਪਹਿਲਾਂ ਅੱਗੇ ਆ, ਇੱਕ ਨਾ ਦਿਨ ਪਰ ਦਿਨਾਂ ਦਾ ਫਰਕ ਪਈ ਜਾਂਦਾ ਕਣਕਾਂ ਦਾ। ਠੀਕ ਨੀ? ਤੁਹਾਨੂੰ ਮੈਂ ਥੋੜ੍ਹਾ ਚਲੋ ਉਹ ਲਾਗ ਵਾਲਾ ਉੱਧਰ ਵਾਲਾ ਸਿਆੜ ਵੀ ਦਿਖਾਉਂਦਾ, ਤੁਸੀਂ ਆਪੇ ਫਰਕ ਦੇਖ ਲੈਣਾ। ਬਾਕੀ ਬਾਈ ਸਾਰੀ ਦੇ ਵਿੱਚ ਹੈ ਜਿਹੜਾ ਵੀ ਰੇਹ ਪੈ ਗਿਆ ਤਾਂ ਯਾਨੀ ਮੈਂ ਵੀ ਦੇਖਿਆ ਵੀ ਫਸਲ ਨੂੰ ਰੇਹ ਹੈ ਜਿਹੜਾ ਉਹ ਬਹੁਤ ਜ਼ਰੂਰੀ ਆ। ਆਪਾਂ ਕਹਿ ਦਿੰਦੇ ਆ ਵੀ ਰੇਹ ਘੱਟ ਪਾ ਦਿਓ ਕੋਈ ਗੱਲ ਨਹੀਂ ਵੀ ਹੋਏ ਜਾਣੀ, ਪਰ ਨਹੀਂ। ਇਹ ਆ ਲਓ ਇੱਥੇ ਤਾਂ ਤੁਸੀਂ ਦੇਖੋ ਆਪਣੇ ਆਪੇ ਪਹਿਲਾ ਸਿਆੜ ਐਨ ਦਿਖਦਾ ਲੱਗੇ ਮਸ਼ੀਨ ਦਾ, ਆਹ ਦੂਸਰਾ ਸ਼ੁਰੂ ਹੋ ਗਿਆ ਇੱਥੇ ਤੇ। ਆ ਲਓ ਬਾਈ, ਆਹ ਪਹਿਲਾ ਸਿਆੜ, ਆਹ ਦੂਸਰਾ ਸਿਆੜ, ਉਹੀ ਕਣਕ ਆ ਉਹੀ ਬੀਜ ਆ। ਬਸ ਪਹਿਲੇ ਸਿਆੜ ਦੇ ਵਿੱਚ ਸਾਰੇ ਜਿਹੜਾ ਪੋਰ ਤਾਂ ਰੇਹ ਵਾਲਾ ਬੰਦ ਤਾ, ਦਾਣਾ ਤਾਂ ਉੱਕਣੇ ਗਿਰਿਆ ਏ। ਹੁਣ ਇੱਧਰਲੀ ਸਾਈਡ ਬਾਈ ਛਿੱਟੇ ਵਾਲਾ ਰੇਹ ਪਾਇਆ ਦੁਬਾਰਾ ਉਹਦਾ। ਆਹ ਲਓ, ਆਹ ਵੀ ਕਣਕ ਹੈ, ਆਹ ਵੀ ਕਣਕ ਹੈ, ਠੀਕ ਨੀ। ਚਲੋ ਬਾਕੀ ਬਾਈ ਚੱਲੀ ਜਾਂਦੇ ਕੰਮ ਮਹਾਰਾਜ ਦੀ ਦਇਆ ਨਾਲ ਸਾਰੇ ਹੀ। ਆਹ ਬਾਈ ਪਹੀ ਆਉਂਦੀ ਆਪਣੇ ਪਿੰਡ ਤੇ ਸਿੱਧੀ ਨੱਕ ਦੀ ਸੇਧ ਨੂੰ। ਔਰ ਇਹ ਤਾਂ ਹੁਣ ਮੈਂ ਨਹੀਂ ਤੁਹਾਨੂੰ ਉਹ ਦਿਖਾਉਣਾ ਵੀ ਧੁੰਦ ਜੀ ਪੈਣ ਲੱਗ ਗਈ, ਨਹੀਂ ਸਾਡੇ ਪਿੰਡ ਦੇ ਉਰੇ ਤੇ ਸਾਹਮਣੇ ਘਰ ਦਿਖਦਾ ਹੁੰਦਾ। ਹੁਣ ਮੈਂ ਪਿੰਡ ਤੋਂ ਡੇਢ ਕਿਲੋਮੀਟਰ ਪਰ ਖੜ੍ਹਾ। ਇਹ ਸਾਡੇ ਪਿੰਡ ਤੇ ਇੱਧਰ ਤੇ ਆ ਕੇ ਬਾਈ ਐ ਸਾਡੇ ਪਿੰਡ ਦਾ ਠੱਡਾ ਜਿਹਨੂੰ ਕਹਿ ਦਿੰਦੇ ਆ ਬੰਨਾ, ਸਮਝ ਲਾ ਜਿਹੜਾ ਬੰਦਾ ਫਿਰਦਾ ਨਾ ਵੀ ਟੋਟਾ ਜਿਹਾ ਗੱਡਿਆ ਵਾ ਜਿਹੜਾ, ਇਹ ਬੰਨੇ ਪਰ ਹੈ। ਇਹ ਸਾਡੇ ਪਿੰਡ ਤੇ ਦਿਖ ਜਾਂਦਾ ਵੀ ਸਾਡੇ ਪਿੰਡ ਦਾ ਇੱਥੇ ਬੰਨਾ ਹੈ।
ਇਹ ਦੇਖ ਲਓ, ਇੱਥੇ ਤੱਕ ਸਾਡੇ ਪਿੰਡ ਦਾ ਬਾਈ ਰਕਬਾ, ਉਹ ਤੇ ਗਾਹਾਂ ਅਗਲੇ ਪਿੰਡ ਦੀ, ਠੀਕ ਨੀ, ਫਿਰਨੀ ਸ਼ੁਰੂ ਹੋ ਜਾਂਦੀ ਹੈ ਜ਼ਮੀਨ, ਸ਼ੁਰੂ ਹੋ ਜਾਂਦੀ ਹੈ ਜਿਹੜੀ ਕਹਿ ਦਈਏ ਆਪਾਂ। ਸੋ ਇੱਕ ਨਹੀਂ ਭਾਈ, ਇੱਧਰ ਨੂੰ ਇੱਥੇ ਤੇ ਦਸ ਕੁ ਕਿੱਲੇ ਟੱਪ ਤੇ ਪ੍ਰਧਾਨ ਬਾਈ ਦੀ ਜਵੀ ਦਿਖਾ ਦੇਵਾਂ ਤੁਹਾਨੂੰ। ਤੇ ਆਹ ਦੇਖੋ, ਆਹ ਪ੍ਰਧਾਨ ਬਾਈ ਦੀ ਜਵੀ ਖੜੀ ਹੈ ਬਾਈ। ਇੱਕ ਨਾ ਬਾਈ ਜ਼ਮੀਨ ਚਾਹੇ ਦੂਰ ਹੈ ਵੀ ਸਾਰਿਆਂ ਦੇ ਪਤਾ ਲੱਗੀ ਜਾਂਦਾ। ਚਲੋ ਠੀਕ ਆ ਬਾਈ, ਚੱਲ ਰਿਹਾ ਕੰਮ। ਲੋ ਬਾਈ, ਧੁੱਪਾਂ ਚੜਿਆ ਹੀ ਘਰ ਪਹੁੰਚ ਗਏ ਤੇ ਇੱਧਰ ਬੰਦਾ ਆਇਆ ਵਾ, ਕਾਲੂ ਰਿਆ ਓਏ, ਉਰੇ ਆ। ਲੋ ਬਾਈ, ਭੈਣ ਨੂੰ ਮਿਲਣ ਆਇਆ, ਭੈਣ ਨੂੰ ਮਿਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ ਬਈ, ਸਾਨੂੰ ਤੇਰਾ ਕਾਲੂ ਮਿਲਣ ਆਇਆ ਹੈਂ।
ਹੂੰ।
ਉਹ ਉੱਧਰ ਲੱਗ ਗਿਆ ਭਾਵੇਂ ਹੈਂ। ਇਹ ਬਾਈ ਇਹ ਵੀ ਧੁੱਪ ਚ ਆ ਗਿਆ, ਦੇਖ ਲੈ ਬੰਤ, ਇਹ ਵੀ ਇਹ ਇਹਨੇ ਦੁਪਹਿਰ ਦੁਪਹਿਰ ਰਹਿਣਾ ਉਰੇ, ਰੋਟੀ ਨਹੀਂ ਖਾਣੀ ਹੈਗੀ ਆਪਣੇ ਘਰ ਦੀ ਬਾਈ ਨੇ ਬਸ ਰੋਟੀ ਆਲੇ ਦਾਲੇ ਆਹ ਦੇ।
ਹਾਂ। ਰੋਟੀ ਕਿੱਥੇ ਖਾਂਦਾ ਇਹ? ਖਾਊਗਾ ਨਾ।
ਹਾਂ, ਸੌ ਜਾ, ਸੌ ਲੈ, ਸੌ ਲੈ। ਮੈਨੇ ਉਰੇ ਬੈਠਾ ਰਹਿਣਾ ਹੁਣ।
ਹੂੰ।
ਹੋਰ ਹਾਲੇ ਬਾਲੇ?
ਠੀਕ ਹੈ ਸਰ।
ਹਾਂ, ਅੱਜ ਸਾਜਰੀ ਧਾਵਾ ਤੋਂ ਬੋਲਤਾ, ਵੋਟਾਂ 'ਚ ਤਾਂ ਨਹੀਂ ਲੱਗੀ ਖੜਨ ਕਿਤੇ, ਕਾਗਜ਼ ਭਰਨ ਚੱਲੀ ਆ?
ਹੂੰ। ਰੋਪੜ। ਨਹੀਂ ਨਹੀਂ ਨਹੀਂ, ਰੋਪੜ ਨੂੰ ਜਾਣਾ ਹੈ।
ਹਾਂ, ਅੱਛਾ, ਚੱਲ ਠੀਕ ਹੈ ਕਾਲੂ ਕੇ ਚੱਲ ਬਹਿ ਜਾ ਓਏ।
ਹੂੰ।
ਮੈਨੇ ਉਹ ਉਹ ਮੈਟ ਪਿੱਛੇ ਪਰ ਜਿਹੜਾ ਹਰੇ ਰੰਗ ਦਾ, ਉਹਦੇ ਪਰ ਦੇਖੀ ਹੋਣੀ ਨੇ ਪੂਰਾ ਐਨ ਦੋ ਘੰਟੇ ਪੈਣਾ।
ਹੂੰ।
ਹੁਣ ਦੇਖ ਰਿਹਾ ਹੈ ਵੀ ਕੌਣ ਕੌਣ ਆ ਰਿਹਾ ਘਰ ਦੇ ਵਿੱਚ, ਕੌਣ ਕੌਣ ਜਾ ਰਿਹਾ।
ਹੂੰ।
ਲੋ ਬਾਈ, ਪਾਪਾ ਜੀ ਉੱਧਰ ਤੇ ਚੱਲ ਆਪਣੇ ਹੈੱਡ ਕੁਆਟਰ ਹੈ।
ਹਾਂ।
ਉਹ ਹਾਂ ਵੀ ਸਰਦਾਰਨੀ ਏ, ਅੰਦਰੇ ਫੜ ਲਈ ਰਸੋਈ ਨੇ ਉਹ ਹੈ।
ਪਾਣੀ ਪਾਣੀ ਲੈਣ ਗਏ ਆ ਮੈਨੂੰ ਲੱਗਦਾ।
ਹਾਂ, ਹੋਰ ਜੋਤ?
ਸਕੂਲ ਗਿਆ ਹੋਇਆ ਤਾਂ।
ਅੱਛਾ, ਉਹਨੂੰ ਪਤਾ ਨਹੀਂ ਵੀ ਮੰਮੀ ਨਾਨਕਿਆ ਚੱਲੀ ਅੱਜ, ਨਹੀਂ ਤਾਂ ਉਹਨੇ ਆਉਣਾ ਹੀ ਤਾਂ ਪੱਕਾ।
ਹੂੰ। ਆਂਦਾ ਇਹ ਹੁਣ ਸਕੂਲ ਛੁੱਟੀਆਂ ਪਹਿਲਾਂ ਹੋਲੀਆਂ ਹੁਣ ਨਹੀਂ ਕਰਨੀਆਂ ਇਹ ਕਹਿੰਦਾ।
ਉਹ ਸਾਗ ਸਵਾਦ ਬਣਿਆ ਤਾਂ,
ਸਵਾਦ ਬਣਿਆ ਤਾਂ।
ਉਹ ਪੱਤਿਆਂ ਦਾ ਫਰਕ ਪੈ ਗਿਆ ਤਾਂ।
ਹਾਂ, ਸਵਾਦ ਬਣਿਆ ਤਾਂ ਸਾਗ ਤਾਂ।
ਅੱਛਾ, ਤੁਹਾਡੇ ਵੀ ਹੈਗੀ ਉਹਦੇ ਨਾਲ ਦੀ ਪਰਲੇ ਕਿਆਰੇ 'ਚ ਹੈ, ਮੇਥੀ ਪਾਲਕ ਪੈ ਗਿਆ ਤਾਂ। ਲਓ ਬਾਈ, ਬਾਪੂ ਨੂੰ ਮਿਲੋ।
ਸਤਿ ਸ੍ਰੀ ਅਕਾਲ ਜੀ।
ਨਾਲ ਬਾਈ ਦਵਾਈ ਲੱਗੇ ਲੈਣ ਆਪਣੀ, ਪਤਾ ਨੂੰ ਕਾਹਦੀ ਦਵਾਈ ਲੈਣੀ ਹੈ ਇਹ ਆਪਾਂ ਦੱਸ ਨਹੀਂ ਸਕਦੇ ਵੀ ਸ਼ੂਗਰ ਦੀ ਹੈ ਕਾਹਦੀ ਹੈ। ਆਹ ਕੜਾਉਂਕਦਾ ਬੈਠਾ ਇਹ ਸ਼ਾਮਾਂ ਚ ਨੂੰ ਹੋ ਗਿਆ, ਕਿਤੇ ਲੜ ਲੜ ਕੇ ਆਇਆ ਕਿਸੇ ਨਾਲ ਨਾ।
ਲੱਗਦਾ ਤਾਂ ਹੈਗਾ ਹੈ, ਲੱਗਦਾ ਤਾਂ ਹੈਗਾ ਹੈ।
ਹੈਂ ਹਾਂ, ਦੁੱਧ ਦੱਧ ਹੋਈ ਜਾਂਦਾ ਹੁਣ ਘਰ ਨੂੰ ਡੈਰੀ ਚ ਪਾਉਂਦੇ ਕਿ ਨਹੀਂ?
ਨਹੀਂ, ਹਜੇ ਨਹੀਂ, ਗੈਸ ਹੋਣੇ ਵਾਲੀ ਆ।
ਹਾਂ, ਦੇਖ ਬੰਤਾ ਮੰਜੇ ਪਰ ਕਿੰਨੀ ਮੌਜ ਆ, ਮੈਂ ਬੈਠਾ ਛਾਵਾਂ ਚ, ਮੈਂ ਤੰਗ ਆਇਆ ਪਤਾ ਧੁੱਪ ਤੇ।
ਹਾਂ, ਧੁੱਪ ਤੇਜ਼ ਹੈ ਅੱਜ।
ਤੂੰ ਆਈ ਆ ਹੁਣ ਉਹਦੇ ਪਰ ਮੋਟਰਸਾਈਕਲ ਪਰ ਪਾਪਾ ਜੀ ਨਾਲ, ਵੀ ਤੈਨੂੰ ਠੰਡ ਲੱਗੀ ਤੂੰ ਧੁੱਪ 'ਚ, ਪਰ ਲੱਗ ਗਈ ਘੁੰਮਣਾ।
ਲੱਗੀ ਘੁੰਮਣ।
ਦੇਖ ਆਏ ਲੱਗ ਗਈ ਘੁੰਮਣ, ਜਿਉਂ ਜਿਉਂ ਸੂਰਜ ਨੇ ਘੁੰਮਣਾ ਜਿਉਂ ਜਿਉਂ ਹੀ ਆਪਣਾ ਹੋ ਜਾਣਾ। ਲੋ ਭਾਈ, ਸਿੰਬਰ ਸਬਰਈਆ ਚੱਲਦਾ ਤਾਂ ਹਾਲੇ, ਠੀਕ ਨੀ?
ਅੱਛਾ, ਚੱਲ ਹੌਲੀ ਹੌਲੀ, ਪਹਿਲਾਂ ਨਿਆਣੇ ਗਏ ਹੋਣੇ ਆ।
ਹਾਂ, ਹੂੰ, ਸਹੀ ਗੱਲ ਆ।
ਹਮ, ਹੌਲੀ ਹੌਲੀ ਨਿਬੜਦਾ ਕੰਮ।
ਹਾਂ, ਸਹੀ ਬਾਤ ਆ। ਹਾਂ ਬਈ ਕਾਲੂ, ਉਹ ਕਾਲੂ, ਕਾਲੂ ਦੇਖ ਕਰ ਦੇਖ ਟੇਢੀ ਟੇਢੇ ਕਾਲੂ। ਚੱਲ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਇਹ ਚੱਲ ਚੱਕੋ, ਬਹਿ ਗਿਆ ਨਾ।
ਬਹਿ ਗਿਆ।
ਇਹ ਤਾਂ ਸਾਊ ਆ ਇਹ ਲੈਬਰ।
ਨਹੀਂ ਸਾਊ, ਵੜਦਾ ਨਹੀਂ ਹੈਗਾ ਵਿਚਾਰਾ।
ਇਹ ਸਾਰੇ ਪਿੰਡ 'ਚ, ਇਹ ਸਾਡੇ ਘਰ ਨਹੀਂ ਆਉਂਦਾ, ਸਾਰੇ ਪਿੰਡ 'ਚ ਜਾਂਦਾ ਨਾ, ਕੋਈ ਕੁਛ ਨਹੀਂ ਕਹਿੰਦਾ। ਦੇਖ, ਸਾਡੇ ਘਰ ਦੀ ਨੇ ਰੋਟੀ ਨਹੀਂ ਖਾਧੀ ਅੱਜ ਤੱਕ,
ਹਮ।
ਆ ਕੇ ਵੀ ਦੇਖ ਲਈ ਵਾ, ਇੱਥੇ ਬੈਠਾ ਰਹਿਣਾ ਇਹਨੇ। ਠੀਕ ਨੀ? ਆ ਲੈ ਮਾਸੜ ਜੀ, ਮਾਸੀ।
ਘਰੇ ਤੇ।
ਅੱਛਾ, ਓਕੇ।
ਹਮ।
ਲੋ ਭਾਈ, ਸਰਦਾਰਨੀ ਸਾਡੀ ਅੰਦਰੇ ਬੜੀ ਵੀ ਪਾਣੀ ਤਾਂ ਮੈਨੂੰ ਲੱਗਦਾ ਨਹੀਂ ਵੀ ਪਾਣੀ ਨਾਲ ਹੋ ਗਿਆ ਹੋਊਗਾ ਉਹ।
ਚਾਹ ਨਾ ਲੱਗ ਗਿਆ ਹੋਣਾ।
ਅੰਦਰ ਵੜਨ ਨੂੰ ਜੀਅ ਨਹੀਂ ਕਰਦਾ ਮਕਾਨ ਦੇ, ਹਨਾ?
ਠੰਡ ਅੰਦਰ ਤਾਂ, ਅੰਦਰ ਤਾਂ ਠੰਡ ਲੱਗਦੀ ਹੈ।
ਹਨਾ, ਮੈਂ ਤਾਂ ਆਪ ਰੋਟੀ ਆਈ ਹੈ ਮੈਨੂੰ, ਮੈਂ ਇੱਥੇ ਤੇ ਬਾਈ ਅੰਦਰ ਐਂਟਰ ਨਹੀਂ ਹੋਇਆ ਸਵੇਰ ਦਾ, ਠੀਕ ਨੀ? ਕਿਉਂਕਿ ਆਪਣਾ ਬਾਈ ਆਹ ਰੂਮ, ਆਪਾਂ ਇੱਧਰ ਰਹਿੰਦੇ ਤੇ। ਹਾਂ ਬਈ, ਕੌਣ ਆ? ਦੇਖ ਉਰੇ ਬੈਠੇ ਨੂੰ ਦੇਖਦਾ ਬੰਤ ਸਾਰਾ ਕੁਛ ਵੀ ਕੌਣ ਆ ਰਿਹਾ, ਕੌਣ ਜਾ ਰਿਹਾ।
ਹਾਂ। ਸਾਰਾ ਦੇਖਦਾ ਸੀ ਉਰੇ ਤੱਕ।
ਹੈਂ, ਇਹ ਉਹ ਦੁਕਾਨ ਆ, ਸਫਾਈ ਚੱਲਦੀ ਹੈ ਪਿੰਡ ਦੇ ਵਿੱਚ, ਸ ਬੰਦੇ ਲੱਗੇ ਹੋਏ, ਸਰਪੰਚ ਨੇ ਰੱਖੇ ਹੋਏ ਆ, ਉਹਦੀ ਸਾਫ਼ ਸਫਾਈ ਹੈ ਗਲੀਆਂ ਨਾਲੀਆਂ ਦੀ ਸਾਰਿਆਂ ਦੀ ਟੋਟਲੀ ਸਫਾਈ, ਜਿੰਨੀ ਮਿੱਟੀ ਹੈ, ਕਿਉਂਕਿ ਆਪਣੇ ਪਿੰਡ 'ਚ ਕਈ ਘਰ ਹਾਲੇ ਕੱਚੇ ਵੀ ਹੈ ਨਾ, ਉਹਦਾ ਫਰਕ ਹੈ।
ਅੱਛਾ ਅੱਛਾ। ਵਧੀਆ ਗੱਲ ਹੈ, ਸਫਾਈ ਨਾਲੀਆਂ ਦੀ ਕਰਦੇ ਆ।
ਲੈ ਬਾਈ, ਇਹ ਬਹਿ ਗਿਆ ਆਪਣਾ ਆਰਾਮ ਨਾਲ। ਹੁਣ ਇਹਨੇ ਉਰੇ ਬੈਠ ਕੇ ਬਾਲ ਬੂਲ ਝਾੜ ਕੇ ਜਾਣੇ ਆ, ਫਿਰ ਆਰਾਮ ਨਾਲ ਚੱਲ ਜਾਣਾ, ਹਨਾ ਕਾਲੂ? ਹਾਂ, ਐਂ ਮੁੜ ਕੇ ਦੇਖ ਲੈ ਬਾਈ, ਸੂਰਜ ਜਿਹੜਾ ਫੁੱਲ ਬਟਾ ਫੁੱਲ, ਹੁਣ ਧੁੱਪ ਬਣ ਰਹੀ ਆ। ਆ ਦੇਖਦਾ ਬੰਦੇ ਦਾ ਲਮਕਣੇ ਵਾਲਾ ਹੈਂ, ਪੰਮੂ ਲਟਕਦਾ ਏ, ਕਹਿੰਦਾ ਲੰਬਾ ਹੋਣਾ ਬੰਦੇ ਵੀਡੀਓ ਦੇ ਵਿੱਚ, ਕਹਿੰਦਾ ਕਹਿੰਦਾ ਮਧਰਾ ਰਹਿ ਗਿਆ ਮੁੰਡਾ।
ਪੰਮੂ ਲਟਕਦਾ ਹੁੰਦਾ। ਹਜੇ ਤਾਂ ਨਿਆਣਾ ਹੈ, ਕਿ ਪਤਾ ਗਾਂ ਹੋ ਜਵੇ ਹਾਈਟ।
ਮੈਂ ਹੂੰ ਠੀਕ ਆ। ਲੋ ਬਈ, ਕਵਰ ਪੀਲਾ ਹੋ ਗਿਆ ਇਹਦਾ, ਹਨਾ?
ਹਮ।
ਇਹ ਇਹ ਖਾਸਾ ਹੀ ਪੀਲਾ ਕਰੀ ਫਿਰਦੀ ਇਹਨੂੰ।
ਹੁਣ ਤਾਂ ਨਾਲੇ ਹੱਥ ਵੀ ਨੀ ਲਾਉਂਦੇ ਹੈਗੇ ਇੰਨਾ।
ਹੈਂ,
ਸਬਜ਼ੀ ਅਹ ਉਹਦੇ ਵਾਲੇ ਸਬਜ਼ੀ ਵਾਲੇ ਹੱਥ ਵੀ ਨੀ ਲਾਤੇ ਇਹਨੇ।
ਤੇ ਆਪਣੇ ਤੈਨੂੰ ਦੱਸਾਂ, ਆਪਣੇ ਪਾਣੀ 'ਚ ਫਰਕ ਬਹੁਤ ਹੈ।
ਹਮ।
ਆਪਣੇ ਪਾਣੀ ਨਾਲੇ ਹੱਥ ਧੋਤੇ ਵੇ ਹੋਈ ਜਾਂਦੇ ਆ। ਓਕੇ, ਕਵਰ ਹੈ ਹੀ ਪੀਲਾ। ਲੋ ਭਾਈ, ਲੈ ਮਿਸਟਰ ਇੰਡੀਆ ਦਾ ਸਾਡੇ ਇੱਧਰ ਆ ਰਹੇ ਆ।
ਹਾਂ ਮਿਸਟਰ ਇੰਡੀਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲੈ ਭਾਈ, ਕਿਤੇ ਕਮੈਂਟ ਆਇਆ ਤਾਂ ਕਹਿੰਦਾ ਤੁਸੀਂ ਸਾਗ ਨਾਲ ਦਹੀਂ ਨਹੀਂ ਖਾਂਦੇ, ਅੱਜ ਗੱਲ ਪੂਰੀ ਹੋ ਚੁੱਕੀ ਹੈ।
ਚੱਲ ਕਾਲੂ ਚੱਲ ਕਾਲੂ, ਚੱਲ ਪਾਸੇ ਹੋ ਜਾ।
ਇਹਨਾਂ ਨੇ ਪਾਸੇ ਹੋਣਾ, ਇਹਦਾ ਮਾਲਕ ਹੈ ਘਰ ਦਾ। ਹਾਂ ਠੀਕ ਨੇ, ਚਲ ਇੱਥੇ ਰੱਖ ਦੇ, ਬੈਠਾ ਰਹਿੰਦਾ। ਆਹ ਕਮੈਂਟ ਆਇਆ ਤਾਂ ਭਾਈ ਇੱਕ ਦਿਨ ਬੰਦਾ ਕਿਸੇ ਪਤਾ ਨਹੀਂ ਭੈਣ ਨੇ ਪਤਾ ਨਹੀਂ ਵੀਰ ਨੇ ਕਰਿਆ ਤਾਂ, ਕਹਿੰਦਾ ਸਾਗ ਨਾਲ ਦਹੀਂ ਨਹੀਂ ਖਾਂਦੇ। ਚਲੋ ਬਾਈ ਹੋ ਜਾਂਦਾ, ਲੱਸੀ ਤਾਂ ਘਰ ਦੀ ਹੋਏ ਜਾਂਦੀ ਮਾੜੀ ਮੋਟੀ।
ਅੱਛਾ।
ਹਾਂ ਜੇ ਮੱਕੀ ਦੀ ਖਾਣੀ ਤਾਂ ਤਾਂ ਲੱਗਦੀ ਕੋਈ ਆਈਟਮ ਹੋਰ ਲੈਣ ਗਈ ਹੈ ਜਿਹੜੀ ਇੱਕੋ ਲੱਤ ਭੱਜ ਗਈ। ਚਲੋ ਬਾਈ ਚੱਲਦੇ ਆ ਕੰਮ, ਚੱਲੀ ਜਾਣੇ ਮਹਾਰਾਜ ਦੀ ਕਿਰਪਾ ਨਾਲ। ਕੀੜੀ ਦੇ ਘਰ ਨਰੈਣ ਆਏ, ਉਹ ਕੰਮ ਹੋ ਗਿਆ, ਸਾਡੀ ਭੈਣ ਆਈ ਘਰ। ਠੀਕ ਨੇ, ਚਲੋ ਚੱਲੀ ਜਾਂਦੇ ਕੰਮ। ਲੈ ਬਈ ਕੀ ਹੋ ਗਿਆ?
ਚੱਲ ਉੱਠ। ਕਾਲੂ ਜਮਾਂ ਹੀ ਕੋਲ ਬੈਠ ਗਿਆ।
ਲੈ ਦੇ ਲਾ, ਤੇਰੇ 'ਚ ਹਿੰਮਤ ਨਹੀਂ ਕਾਲੂ ਨੂੰ ਉਠਾ ਲੈਂਦੀ।
ਹੋਰ ਘਰ ਠੀਕ ਤੇ ਬੀਬੀ?
ਹਾਂਜੀ ਹਾਂਜੀ, ਠੀਕ ਹੈ।
ਲੈ
ਮਾਨਸੂ ਗਿਆ ਹੋਣਾ ਸਕੂਲ ਨੂੰ।
ਹਾਂ, ਸਕੂਲ।
ਚੱਲ ਉੱਠ ਓਏ, ਉੱਠ ਚੱਲ, ਉੱਠ ਖੜ, ਉੱਠ ਖੜ। ਆ ਦੇਖਿਆ, ਆਇਆ ਕਹਿਣਾ
ਮਾਸੀ ਜੀ ਠੀਕ ਤੇ?
ਹਾਂਜੀ, ਠੀਕ।
ਮੰਨਦਾ, ਜੇ ਰੋਟੀਆਂ ਪਾਉਂਗੀ ਤਾਂ ਹੀ ਕਹਿਣਾ ਮੰਨੂਗਾ।
ਰੋਟੀ ਤਾਂ ਘੱਟੇ ਖਾਂਦਾ ਜੀ ਇਹ।
ਹਾਂ ਚੂਰ ਚਾਰ ਕੇ ਪਾ ਦੇ ਕਰ।
ਮੈਂ ਧੁੱਪ ਜਿਹੀ ਵਿੱਚ ਸੌਣ ਜਾਈ ਆਉਂਦਾ, ਫਿਰ ਨਿਆਣੇ ਨੀ ਨਾ ਹੁੰਦੇ, ਫਿਰ ਪਿਆ ਰਹਿੰਦਾ।
ਹਾਂ ਗੱਲ ਪੱਕੀ ਹੈ। ਇਹਨੂੰ ਦੇਖ ਕੇ ਬਾਈ ਪੰਮੂ ਨੂੰ ਹੋ ਗਿਆ।
ਸੌ ਸੂ ਕੇ ਜਾਂਦਾ।
ਆ ਦੇਖੋ ਇੱਥੇ ਉੱਠੇ, ਇੱਥੇ ਬਹਿ ਗਿਆ, ਧੁੱਪ 'ਚ ਰਹਿੰਦਾ ਹਨਾ।
ਹਾਂਜੀ, ਪਰ ਐ ਕੋਈ ਤੰਗ ਤੁੰਗ ਕਰਦਾ ਨੀ, ਫਿਰ ਉਹ ਧੁੱਪ ਸੇਕ ਕੇ ਚਲੇ ਜਾਂਦਾ ਆਪੇ ਸ਼ਾਮ ਨੂੰ।
ਨਾ ਸਾਗ 'ਚ ਕੀ ਕੂ ਪਾ ਲਿਆਉਂਦੀ?
ਪਾਤਾ ਜੀ।
ਪਾਇਆ ਵਾ, ਮੈਨੂੰ ਤਾਂ ਚਮਕਦਾ ਨਹੀਂ ਲੱਗਦਾ ਹੈਗਾ। ਹੈਂ
ਰਚ ਜਾਂਦਾ ਏ।
ਤਾਂ ਹੀ ਪਤਲਾ ਪਤਲਾ ਹੋਇਆ ਹੋਇਆ।
ਹਾਂ ਧੰਨਵਾਦ ਭਾਈ ਸਰਦਾਰਨੀ ਤੇਰਾ ਤਾਂ ਫਕੀਰ।
ਕੋਈ ਨੀ, ਕਾਫੀ ਟਾਈਮ ਬਾਅਦ ਭੈਣ ਭੈਣ ਆਈ ਹੈ ਅਚਾਨਕ ਜਿਹੀ, ਇਹ ਤਾਂ ਕੁਛ ਹੋਰ ਸਬਜ਼ੀ ਸੁਬਜ਼ੀ ਬਣਾ ਦੇਣੀ ਸੀ।
ਹੂੰ ਹੂੰ ਅੱਛਾ ਚੱਲ ਠੀਕ ਹੈ, ਚਲੋ ਰਲ ਮਿਲ ਕੇ ਚੱਲੀ ਜਾਂਦੇ ਕੰਮ। ਚਲੋ ਬਾਈ ਠੀਕ ਹੈ, ਚੱਲੀ ਜਾਂਦੇ ਕੰਮ।